ਬੱਦਲ। ਜਦ ਮੈਂ ਛੋਟਾ ਸੀ, ਬਚਪਨ ਵਿੱਚ ਅਣਭੋਲ, ਅਸਮਾਨ 'ਤੇ ਬੱਦਲ ਛਾ ਜਾਣੇ ਤਾਂ ਮੋਰਾਂ ਨਾਲੋਂ ਵੱਧ ਚਾਅ ਚੜ੍ਹ ਜਾਣਾ। ਪੁੱਛਣ 'ਤੇ ਪਤਾ ਲੱਗਣਾ ਕਿ ਇਹ ਬੱਦਲ ਤਾਂ ਪਾਣੀ ਨਾਲ ਭਰੇ ਭਰੇ, ਬਰਸਣ ਨੂੰ ਬਿਲਕੁਲ ਤਿਆਰ। ਇਹ ਬੂੰਦਾਂ ਦਾ ਟਪਕਣਾ, ਕਿਣਮਿਣ ਤੇ ਫਿਰ ਮੋਹਲੇ ਧਾਰ। ਮੈਂ ਬਾਰਿਸ਼ ਵਿੱਚ ਭਿੱਜਦਿਆਂ ਉਹਨਾਂ ਬੂੰਦਾਂ ਨੂੰ ਬੁੱਕ ਵਿੱਚ ਸਿੱਧੇ ਇਕੱਠੇ ਕਰਨਾ ਤੇ ਪੀ ਜਾਣਾ। ਹੁਣ ਵੱਡਾ ਹੋ ਗਿਆ ਹਾਂ। ਬੱਦਲ ਤਾਂ ਅੱਜ ਵੀ ਉਹੀ ਨੇ, ਪਰ ਅਸੀਂ ਤਾਂ ਛਤਰੀਆਂ ਤਾਣ ਲਈਆਂ। ਕਿਸੇ ਦੀ ਛਤਰੀ ਕਾਲੀ, ਕਿਸੇ ਦੀ ਸਫ਼ੇਦ, ਹਰੀਆਂ, ਨੀਲੀਆਂ, ਭਗਵੀਆਂ, ਲਾਲ ਤੇ ਕਿਸੇ ਦੀਆਂ ਰੰਗ ਬਿਰੰਗੀਆਂ। ਹੁਣ ਇਹ ਬੂੰਦਾਂ ਛਤਰੀ ਤੋਂ ਵਹਿ ਜਾਂਦੀਆਂ ਤੇ ਮੇਰੀ ਜਿੰਦ ਜਾਨ ਪਿਆਸੀ ਤੜਫਦੀ ਰਹਿ ਜਾਂਦੀ। ਦਿਲ ਕਰਦਾ ਹੈ ਕਿ ਮੈਂ ਆਪਣੀ ਛਤਰੀ ਨੂੰ ਬੰਦ ਕਰਕੇ ਪਾਸੇ ਰੱਖ ਦੇਵਾਂ, ਹੱਥਾਂ ਦਾ ਬੁੱਕ ਬਣਾ ਕੇ ਫਿਰ ਤੋਂ ਬੂੰਦਾਂ ਇਕੱਠੀਆਂ ਕਰਾਂ, ਬੁੱਲ੍ਹਾਂ ਨੂੰ ਲਾ ਕੇ ਡਕਾ ਡਕ ਪੀ ਜਾਵਾਂ। ਉਹ ਬੱਦਲ ਜੋ ਪਾਣੀ ਨਾਲ ਭਰੇ, ਆਪਣੇ ਅੰਦਰ ਮਹਿਸੂਸ ਕਰਾਂ। ਉਹ ਬੱਦਲ ਜੋ ਪਾਣੀ ਨਾਲ ਭਰੇ, ਆਪਣੇ ਅੰਦਰ ਮਹਿਸੂਸ ਕਰਾਂ ਤੇ ਮੈਂ ਬੱਦਲ ਦਾ ਰੂਪ ਹੋ ਜਾਵਾਂ। ਉਹੀ ਪਾਣੀ ਬੱਦਲ ਵਿੱਚ, ਉਹੀ ਪਾਣੀ ਮੇਰੇ ਵਿੱਚ। ਮੈਂ ਬੱਦਲ ਹੀ ਬਣ ਜਾਵਾਂ। ਪਰ ਕੀ ਕਰਾਂ? ਛਤਰੀ ਬੰਦ ਕਰਦਾ ਹਾਂ ਤਾਂ ਦਸਤਾਰ ਭਿੱਜਦੀ ਹੈ। ਜੇ ਤਾਣੀ ਰੱਖਦਾ ਹਾਂ ਤਾਂ ਬੱਦਲ ਨਹੀਂ ਬਣ ਸਕਦਾ। ਸਮਝ ਨਹੀਂ ਆ ਰਹੀ ਕਿ ਕੀ ਬਚਾਵਾਂ ਤੇ ਕੀ ਰੱਖਾਂ। ਇਸੇ ਉਲਝਣ ਵਿੱਚ ਜ਼ਿੰਦਗੀ ਲੰਘ ਚੱਲੀ। ਕਾਸ਼ ਅੱਜ ਵੀ ਬਚਪਨ ਹੁੰਦਾ। ਕਾਸ਼ ਮੈਂ ਇਕਬਾਲ ਸਿੰਘ ਨਹੀਂ, ਸਿਰਫ਼ ਬੱਦਲ ਹੀ ਹੁੰਦਾ। ਸਿਰਫ਼ ਬੱਦਲ।